ਹਾਂ, ਇੱਕ ਮੈਂ ਇੱਕ ਦੋ ਆਵਾਜ਼ਾਂ ਕੱਢ ਸਕਦਾ। ਇੱਕ ਜਿਵੇਂ ਬੱਚਾ ਰੋਂਦਾ ਆ ਤੇ ਉਹਦੀ ਕੱਢ ਸਕਦਾ।
ਬਾਬਾ ਜੀ, ਜਿਵੇਂ ਸੁਪਨਾ ਰਹਿੰਦਾ ਹੈ ਕਿ ਮਾਪਿਆਂ ਦੇ ਵਾਸਤੇ ਕੁਝ ਕਰਨਾ, ਉਹ ਕੀ ਸੁਪਨਾ ਤੁਹਾਡਾ ਜਿਵੇਂ ਕਰੀਅਰ ਲਾਈਨ 'ਚ?
ਕਰੀਅਰ ਲਾਈਨ 'ਚ ਕੀ ਹੈ ਕਿ ਹੁਣ ਮੈਂ ਐਕਟਰ ਦੀ ਅ, ਆਪਣਾ ਫਿਲਮ ਇੰਡਸਟਰੀ 'ਚ ਜਾ ਰਿਹਾ। ਜਿਵੇਂ ਕਿ ਮੇਰਾ ਸੁਪਨਾ ਇਹੀ ਹੈ ਕਿ ਮੈਂ ਘਰਦਿਆਂ ਨੂੰ ਫ੍ਰੀ ਕਰਦਾ ਇੱਕ ਟਾਈਪ ਦਾ ਵੀ ਮੈਂ ਬਿਠਾ ਕੇ ਹੁਣ ਖਵਾਵਾਂ, ਇਹ ਸੁਪਨਾ ਹੈ ਮੇਰਾ ਤਾਂ ਸੀਗਾ ਬਈ। ਤੇ ਉਹਦੀ ਕਿਸ਼ਤਾਂ ਨਹੀਂ ਸੀ ਭਰ ਹੋਈਆਂ ਮੇਰੇ ਤੋਂ, ਮੋਟਰਸਾਈਕਲ ਚੱਕ ਕੇ ਲੈ ਗਏ ਸੀਗੇ। ਤੇ ਦੋ ਮਹੀਨੇ ਉਹ ਐ ਹੋਇਆ ਕਿ ਮੋਟਰਸਾਈਕਲ ਉਹਨਾਂ ਕੋਲ ਖੜਾ ਰਿਹਾ ਸੀਗਾ। ਤੇ ਇੱਕ ਸਿਚੁਏਸ਼ਨ ਹੈਗੀ ਸੀ ਵੀ ਵੇਚ ਦਈਏ ਹਨਾ, ਵੀ ਕਿਉਂਕਿ ਮੰਮਾ ਦਾ ਗਿਫਟ ਸੀਗਾ, ਵੇਚ ਸਕਦਾ ਨਹੀਂ ਸੀਗਾ, ਥੋਟ ਆ ਗਿਆ ਸੀਗਾ। ਤੇ ਉਹ ਕਿਸੇ ਵੀ ਤਰ੍ਹਾਂ ਮੰਮਾ ਨੇ ਚਲੋ ਪੈਸੇ ਕਰਕੇ ਦਿੱਤੇ ਤੇ ਉਹ ਫਿਰ ਕਢਾ ਕੇ ਲੈ ਕੇ ਆਇਆ ਸੀਗਾ ਮੈਂ।
India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਅੱਜ ਤੁਹਾਡੇ ਲਈ ਜ਼ੋਂਬੀ ਦਾ ਇੰਟਰਵਿਊ ਕਰਨ ਆਏ ਆ। ਬਿਲਕੁਲ ਜ਼ੋਂਬੀ ਦਾ, ਕਿਉਂਕਿ ਪਿਛਲੇ ਦਿਨੀ ਬਿਨੂ ਢਿੱਲੋ ਦੀ ਇੱਕ ਫਿਲਮ ਆਈ ਸੀ, ਪਿੰਡ ਬਣਿਆ ਜ਼ੋਂਬੀ ਲੈਂਡ ਬਣਿਆ, ਉਹਦੇ ਫਿਲਮ ਦੇ ਰਿਲੇਟਡ ਅੱਜ ਇੱਕ ਜ਼ੋਂਬੀ ਨਾਲ ਗੱਲਬਾਤ ਕਰਨ ਆਇਆ। ਸਾਡੇ ਨਾਲ ਨੌਜਵਾਨ ਮੌਜੂਦ ਹੈ ਜਿਸ ਦਾ ਨਾਮ ਹੈ ਅਜੇ ਬਾਵਾ ਜੀ। ਬਿਲਕੁਲ ਪਟਿਆਲਾ ਦੇ ਵਿੱਚ ਇਹ ਨੌਜਵਾਨ ਵੱਲੋਂ ਉੱਥੇ ਕਿਰਦਾਰ ਪਲੇ ਕਰਿਆ ਗਿਆ ਸੀ ਜ਼ੋਂਬੀ ਦਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਤੁਹਾਡੇ ਵੱਲੋਂ ਇਹ ਕਿਰਦਾਰ ਜਿਹੜਾ ਪਲੇ ਕੀਤਾ ਗਿਆ, ਇਹ ਤੁਹਾਨੂੰ ਕਿਵੇਂ ਮਿਲਿਆ ਤੇ ਕੀ ਕੀ ਸਟਰਗਲ ਕਰਨੀ ਪਈ ਇਹਦੇ ਪ੍ਰਤੀ?
ਇਹ ਸਾਡੇ ਜਿਵੇਂ ਸੀਨੀਅਰ ਹੁੰਦੇ ਨੇ ਥੀਏਟਰ ਦੇ ਵਿੱਚ, ਉਹਨਾਂ ਦੀ ਕਾਲ ਆਈ ਸੀਗੀ ਕਿ ਇੱਕ ਮੂਵੀ ਆ, ਉਹਦਾ ਮੀਟਿੰਗ ਆ, ਤੇ ਅਸੀਂ ਮੀਟਿੰਗ ਤੇ ਗਏ ਸੀਗੇ। ਉੱਥੋਂ ਫਿਰ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਜ਼ੋਂਬੀ ਦਾ ਇੱਕ ਟੌਪਿਕ ਹੈ, ਇੱਕ ਤੇ ਮੂਵੀ ਬਣਨੀ ਆ। ਤਾਂ ਉੱਥੋਂ ਫਿਰ ਮੂਵੀ ਦੀ ਸਟਾਰਟਿੰਗ ਹੋਈ ਸੀਗੀ।
ਤੇ ਕਦੇ ਸੋਚਿਆ ਸੀ ਕਿ ਜਿਵੇਂ ਫਿਲਮ ਦੇ ਵਿੱਚ ਜਾ ਕੇ ਕਰੋਗੇ? ਤੁਸੀਂ ਇੱਕ ਥੀਏਟਰ ਆਰਟਿਸਟ ਸੀ, ਉਸ ਤੋਂ ਪਹਿਲਾਂ ਤੁਸੀਂ ਰਾਮਲੀਲਾ 'ਚ ਵੀ ਕੰਮ ਕਰ ਚੁੱਕੇ ਹੋ, ਕਦੇ ਸੋਚਿਆ ਸੀ ਕਿ ਫਿਲਮ 'ਚ ਜਾ ਕੇ ਆਹ ਕੰਮ ਕਰਾਂਗੇ?
ਨਹੀਂ ਵੀਰੇ, ਕਦੇ ਸੋਚਿਆ ਨਹੀਂ ਸੀਗਾ। ਪਹਿਲਾਂ ਮੈਂ ਬਚਪਨ ਤੋਂ ਰਾਮਲੀਲਾ ਕਰਦਾ ਆਇਆ ਤੇ ਰਾਮਲੀਲਾ ਦੇ ਵਿੱਚ ਕਈ ਕਰੈਕਟਰ ਕੀਤੇ ਨੇ, ਜਿਵੇਂ ਪਵੀਸ਼ਨ ਦਾ ਹੋ ਗਿਆ, ਕਕਈ ਹੋ ਗਿਆ, ਲੇਡੀਜ਼ ਕਰੈਕਟਰ ਮੈਂ ਬਹੁਤ ਕੀਤੇ ਨੇ। ਉਸ ਤੋਂ ਬਾਅਦ ਮੈਂ ਬਾਈ ਦੇ ਵਿੱਚ ਥੀਏਟਰ ਸ਼ੁਰੂ ਕੀਤਾ ਸੀ। ਅੱਜ ਮੈਨੂੰ ਚਾਰ ਸਾਲ ਹੋ ਗਏ ਥੀਏਟਰ ਕਰਦੇ ਨੂੰ। ਤੇ ਮੂਵੀ ਦਾ ਬਿਲਕੁਲ ਵੀ ਨਹੀਂ ਸੋਚ- ਸੋਚਿਆ ਵੀ ਹਾਂ, ਇੰਟਰਸਟ ਸੀਗਾ ਐਕਟਿੰਗ ਵਾਲੇ ਪਾਸੇ। ਤੇ ਬਸ ਜਦੋਂ ਕਾਲ ਆਈ ਆਪਾਂ ਚੱਲੇ ਗਏ, ਵਰਕਸ਼ਾਪ ਅਟੈਂਡ ਕੀਤੀ, ਇਹਦੀ ਮਹੀਨੇ ਦੀ ਵਰਕਸ਼ਾਪ ਸੀਗੀ ਜ਼ੋਂਬੀਲੈਂਡ ਦੀ, ਤੇ ਉਹ ਤੋਂ ਬਾਅਦ ਮੂਵੀ ਦਾ ਸਫ਼ਰ ਸ਼ੁਰੂ ਹੋ ਗਿਆ।
ਜਿਵੇਂ ਇੱਕ ਕਿਹਾ ਜਾਂਦਾ ਹੈ ਕਿ ਤੁਸੀਂ ਕੰਮ ਵੀ ਕਰ ਰਹੇ ਹੋ ਇਸ ਟਾਈਮ ਤੇ, ਸਟਰਗਲ ਵੀ ਚੱਲ ਰਹੀ ਹੈ ਤੇ ਉੱਥੇ ਤੁਸੀਂ ਆਪਦਾ ਕਰੀਅਰ ਦੇ ਨਾਲ ਨਾਲ ਕੰਮ ਕਰ ਰਹੇ ਹੋ, ਸਟਰਗਲ ਕਰ ਰਹੇ ਹੋ, ਕਰੀਅਰ ਕਰ ਰਹੇ ਹੋ, ਕਿੰਨੀ ਕੀ ਡਿਫਿਕਲਟ ਡਿਫਿਕਲਟੀਜ਼ ਦੇਖਣੀਆਂ ਪੈਂਦੀਆਂ ਨੇ?
ਡਿਫੀਕਲਟ ਤਾਂ ਐਂ ਆ ਵੀ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ, ਜਿਵੇਂ ਹਰੇਕ ਕੰਮ ਕਰਨਾ ਪੈਂਦਾ, ਤੇ ਨਾਲ ਨਾਲ ਜੋਬ ਵੀ ਕਰ ਰਿਹਾ। ਹੁਣ ਸ਼ਾਪ 'ਤੇ ਆ, ਸ਼ਾਪ 'ਤੇ ਕੰਮ ਕਰ ਰਿਹਾ, ਤੇ ਜਦੋਂ ਕੰਮ ਆ ਜਾਂਦਾ ਤੇ ਮੈਂ ਕੰਮ 'ਤੇ ਚਲੇ ਜਾਂਦਾ। ਫਿਲਮ ਇੰਡਸਟਰੀ ਦਾ ਜਿਵੇਂ ਸ਼ਾਰਟ ਮੂਵੀਜ਼ ਹੋ ਗਈਆਂ, YouTube movies ਹੋ ਗਈਆਂ, ਸੀਰੀਅਲ ਦੇ ਛੋਟੇ ਮੋਟੇ ਸੀਨ ਹੋ ਗਏ, ਮੂਵੀਜ਼ ਹੋ ਗਈਆਂ, ਕਰ ਲੈਂਦਾ ਹੁੰਦਾ।
ਤੇ ਕਦੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਲੈਸ਼ ਨਹੀਂ ਹੁੰਦਾ ਕਦੇ ਕੰਮ?
ਨਹੀਂ, ਕਿਉਂਕਿ ਅ, ਜਿ- ਜਿੱਥੇ ਹੁਣ ਮੈਂ ਕੰਮ ਕਰ ਰਿਹਾ, ਕੋਆਪਰੇਟਿਵ ਪਰਸਨ ਨੇ ਬਹੁਤ ਜ਼ਿਆਦਾ।
ਇਹ ਨਾ ਮਤਲਬ ਕਿ ਘਰ ਵਾਲਾ ਹਿਸਾਬ ਆ ਇਹਨਾਂ ਦੇ ਨਾਲ। ਇਹਨਾਂ ਨੂੰ ਜਦੋਂ ਵੀ ਕਹਿੰਦਾ ਵੀ ਮੈਂ ਜਾਣਾ ਆ ਤੇ ਮੈਂ ਚੱਲ ਜਾਂਦਾ ਕੰਮ ਤੇ, ਨੋ ਇਸ਼ੂ।
ਮੁੰਡਿਆਂ ਨੂੰ ਘਰੋਂ ਗਾਲਾਂ ਪੈਂਦੀਆਂ ਨੇ ਘਰਦਿਆਂ ਤੋਂ, ਫਾਦਰ ਸਾਹਿਬ ਤੋਂ, ਤੂੰ ਕੰਮ ਕਰ ਲੈ, ਕੰਮਾਂ 'ਚ ਕੁਝ ਨਹੀਂ ਰੱਖਿਆ। ਕਦੇ ਐਵੇਂ ਹੋਇਆ, ਘਰਦਿਆਂ ਦੀ ਸਪੋਰਟ ਸੀ ਜਾਂ ਨਹੀਂ?
ਹਾਂ ਸਰ, ਮੈਂ ਕਹਿ ਸਕਦਾ ਮੇਰੇ ਘਰਦਿਆਂ ਦੀ ਸਪੋਰਟ ਫੁੱਲ ਸੀਗੀ, ਕਿਉਂਕਿ ਅਸੀਂ ਘਰ ਦੇ ਵਿੱਚੋਂ ਮਤਲਬ ਕਿ ਅਸੀਂ ਤਿੰਨ ਭੈਣ ਭਾਈ ਹਾਂ, ਜਿਹਦੇ ਚੋਂ ਅਸੀਂ ਦੋ ਆਰਟਿਸਟ ਲਾਈਨ 'ਚ ਹਾਂ। ਸਿਸਟਰ ਮੇਰੀ ਸਿੰਗਿੰਗ ਕਰਦੀ ਆ ਤੇ ਮੈਂ ਥੀਏਟਰ ਲਾਈਨ 'ਚ ਹਾਂ। ਘਰ ਦੇ ਇੱਦਾਂ ਦਾ ਕੁਛ ਨਹੀਂ ਕਹਿੰਦੇ ਹੈਗੇ ਵੀ ਉਹ ਪੁਸ਼ ਕਰਦੇ ਆ ਵੀ ਤੁਸੀਂ ਕਰੋ, ਹਨਾ। ਪਹਿਲਾਂ ਸੀਗਾ ਵੀ ਆਪਣਾ ਜਦੋਂ ਕਾਲਜ ਤੋਂ ਮੇਰਾ ਗੈਪ ਸੀਗਾ, ਵਿਹਲਾ ਬੈਠਾ ਰਹਿੰਦਾ ਸੀ ਯਾਰਾਂ ਦੋਸਤਾਂ ਨਾਲ, ਫਿਰ ਉਸ ਟਾਈਮ ਬੋਲਦੇ ਹੁੰਦੇ ਸੀ। ਜਦੋਂ ਮੈਂ ਜਦੋਂ ਤੁਹਾਡੀ ਅਰਨਿੰਗ ਆਣੀ ਸ਼ੁਰੂ ਹੋ ਜਾਂਦੀ ਨਾ, ਤੁਹਾਡੇ ਜੋ ਤੁਹਾਡਾ ਸ਼ੌਂਕ ਹੁੰਦਾ ਉਹ ਤੋਂ ਅਰਨਿੰਗ ਆਣੀ ਸ਼ੁਰੂ ਹੋ ਜੇ, ਤਾਂ ਫਿਰ ਘਰ ਦੇ ਪਿਆਰ ਬਹੁਤ ਕਰਦੇ ਆ, ਤਾਂ ਪੁਸ਼ ਵੀ ਕਰਦੇ ਆ ਵੀ ਤੁਸੀਂ ਜਾਓ।
ਬਾਬਾ ਜੀ, ਤੁਸੀਂ ਕਿਹਾ ਮੈਂ ਥੀਏਟਰ ਕਰਿਆ, ਥੀਏਟਰ ਦੇ ਵਿੱਚ ਜਾਂ ਮਿਮਿਕਰੀ ਹੋ ਗਈ ਜਾਂ ਫਿਰ ਕੋਈ ਹੋਰ ਚੀਜ਼ਾਂ ਹੋ ਗਈਆਂ, ਕੁਝ ਕਰਕੇ ਦਿਖਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ?
ਹਾਂ, ਇੱਕ ਮੈਂ ਇੱਕ ਦੋ ਆਵਾਜ਼ਾਂ ਕੱਢ ਸਕਦਾ। ਇੱਕ ਜਿਵੇਂ ਬੱਚਾ ਰੋਂਦਾ ਆ ਤੇ ਉਹਦੀ ਕੱਢ ਸਕਦਾ।
ਜਿਵੇਂ ਬਾਬਾ ਜੀ ਤੁਸੀਂ ਬੱਚੇ ਦੀ ਹੁਣ ਆਵਾਜ਼ ਕੱਢੀ ਹੈ, ਤੇ ਕਦੇ ਐ ਤਾਂ ਨਹੀਂ ਹੋਇਆ ਕਿ ਘਰ ਦੇ ਵਿੱਚ ਤੁਸੀਂ ਤੰਗ ਕਰਨ ਵਾਸਤੇ ਇਹ ਕੰਮ ਕਰਦੇ ਹੋ ਕਿ ਮੰਮੀ ਨੂੰ ਪਤਾ ਨਾ ਲੱਗੇ, ਬੱਚੇ ਨੂੰ ਰੋ ਰੋ ਕੇ ਤੰਗ ਕਰੀ ਜਾਂਦੇ ਹੋ?
ਨਹੀਂ, ਘਰੇ ਤਾਂ ਨਹੀਂ ਕੀਤੀ, ਮੈਂ ਬਾਹਰ ਜ਼ਰੂਰ ਕੀਤੀ ਆ। ਕਈ ਵਾਰ ਫਿਲਮ 'ਚ ਵੀ ਮੈਂ ਕਰ ਦਿੰਦਾ ਹੁੰਦਾ ਸੀਗਾ, ਤੇ ਇੱਥੇ ਵੀ ਮੈਂ ਕਈ ਵਾਰੀ ਮਾਰਕੀਟ 'ਚ ਕਰ ਦਿੰਦਾ ਹੁੰਦਾ, ਤੇ ਕਈ ਵਾਰ ਮੈਂ ਕੁੱਤੇ ਵੀ ਬੁਲਾਏ ਆ ਇੱਥੇ ਬਾਹਰੇ।
ਤੇ ਤੁਸੀਂ ਇੱਕ ਹੋਰ ਆਵਾਜ਼ ਕਹਿ ਰਹੇ, ਦੂਸਰੀ ਆਵਾਜ਼ ਕਿਹਦੀ ਕੱਢ ਸਕਦੇ ਹੋ?
ਦੂਸਰੀ ਵਾਰ ਦੂਸਰੀ ਆਵਾਜ਼ ਮੈਂ ਕੁੱਤੇ ਦੀ ਕੱਢ ਕੇ ਦਿਖਾ ਦਿੰਦਾ, ਹੋਰ ਤਾਂ ਮੈਂ ਕੀ ਕਰਾਂ।
ਤੇ ਭਾਈ ਜਿਵੇਂ ਤੁਸੀਂ ਹੁਣ ਜ਼ੋਂਬੀ ਫਿਲਮ 'ਚ ਗਏ ਹੋ, ਤਾਂ ਕੋਈ ਸੀਨ ਹੈ ਜਿਹੜਾ ਬਿਨੂ ਢਿੱਲੋ ਨਾਲ ਜਾਂ ਫਿਰ ਉਧਰ ਦੇ ਅਦਾਕਾਰਾਂ ਨਾਲ ਯਾਦ ਕਰ ਰਿਹਾ ਹੋਵੇ, ਜਾਂ ਫਿਰ ਜਿਵੇਂ ਕਿਵੇਂ ਦਾ ਨੇਚਰ ਆ ਉਹਨਾਂ ਦਾ, ਗੁੱਸੇ ਵਾਲਾ, ਪਿਆਰ ਵਾਲਾ?
ਜਿਵੇਂ ਇੱਕ ਕਿਰਾਂ ਇੱਕ ਦਿਨ ਐਦਾਂ ਹੋਇਆ ਕਿ ਅਸੀਂ ਨਾ ਜ਼ੋਂਬੀ ਸਾਰੇ ਬੈਠੇ ਸੀਗੇ ਥੱਕੇ ਹਾਰੇ, ਕਿਉਂਕਿ ਪੂਰਾ ਦਿਨ ਸ਼ੂਟਿੰਗ ਦਾ, ਸਵੇਰ ਚਾਰ ਵਜੇ ਤੋਂ ਲੈ ਕੇ ਸ਼ੂਟਿੰਗ ਹੁੰਦੀ ਸੀਗੀ ਸਾਡੀ, ਤੇ ਥੱਕੇ ਹਾਰੇ ਦੁਪਹਿਰ ਨੂੰ ਥੱਕ ਗਏ, ਤੇ ਸਾਡੇ ਐਕਸ਼ਨ ਡਾਇਰੈਕਟਰ ਨੇ ਨਾ ਡੀਜੇ ਰੱਖਿਆ ਸੀਗਾ, ਉਹਨੇ Song ਲਾਤਾ ਤੇ ਅਸੀਂ ਸਾਰੇ ਨੱਚਣ ਲੱਗ ਗਏ। ਨੱਚਦੇ ਨੱਚਦੇ ਨਾ ਉਧਰੋਂ ਬਿਨੂ ਸਰ ਦਾ ਸੀਨ ਸੀ ਤੇ ਉਹਨਾਂ ਨੇ ਐਂਟਰੀ ਕੀਤੀ, ਤੇ ਉਹਨਾਂ ਨੇ ਜ਼ੋਂਬੀਆਂ ਨੂੰ ਦੇਖ ਕੇ ਨਾ ਤੇ ਉਹ ਖੁਦ ਵਿੱਚ ਆਏ। ਉਹ ਬਹੁਤ ਯਾਦਗਾਰੀ ਸੀਨ ਰਿਹਾ ਕਿ ਇੱਕ ਸਟਾਰ ਹੋ ਕੇ ਉਹਨਾਂ ਨੇ ਸਿੰਪਲੀਸਿਟੀ ਦਿਖਾਈ, ਡਾਊਨ ਟੂ ਅਰਥ ਨੇ, ਬਹੁਤ ਅੱਛੇ ਪਰਸਨ ਨੇ, ਤੇ ਜਦੋਂ ਵੀ ਉਹਨਾਂ ਨੇ ਸੈੱਟ ਤੇ ਆਉਣਾ ਹਰੇਕ ਬੰਦੇ ਨਾਲ ਹੱਥ ਮਿਲਾਉਂਦੇ ਸੀਗੇ ਉਹ।
ਮਤਲਬ ਬਾਬਾ ਜੀ, ਜਿਵੇਂ ਸੁਪਨਾ ਰਹਿੰਦਾ ਹੈ ਕਿ ਮਾਪਿਆਂ ਦੇ ਵਾਸਤੇ ਕੁਝ ਕਰਨਾ, ਉਹ ਕੀ ਸੁਪਨਾ ਤੁਹਾਡਾ ਜਿਵੇਂ ਕਰੀਅਰ ਲਾਈਨ 'ਚ?
ਕਰੀਅਰ ਲਾਈਨ 'ਚ ਕੀ ਹੈ ਕਿ ਹੁਣ ਮੈਂ ਐਕਟਰ ਦੀ ਆਪਣਾ ਫਿਲਮ ਇੰਡਸਟਰੀ 'ਚ ਜਾ ਰਿਹਾ, ਜਿਵੇਂ ਕਿ ਮੇਰਾ ਸੁਪਨਾ ਇਹੀ ਹੈ ਕਿ ਮੈਂ ਘਰਦਿਆਂ ਨੂੰ ਫ੍ਰੀ ਕਰਦਾ ਇੱਕ ਟਾਈਪ ਦਾ ਵੀ ਮੈਂ ਬਿਠਾ ਕੇ ਹੁਣ ਖਵਾਵਾਂ, ਇਹ ਸੁਪਨਾ ਹੈ ਮੇਰਾ, ਕਿਉਂਕਿ ਮੇਰੇ ਪਾਪਾ ਨੂੰ ਘੱਟੋ ਘੱਟ ਤੀਹ ਤੋਂ ਪੈਂਤੀ ਸਾਲ ਹੋ ਗਏ ਜੋਬ ਕਰਦਿਆਂ ਨੂੰ, ਹਨਾ, ਮੰਮੀ ਵੀ ਕਰ ਰਹੇ ਨੇ, ਤੇ ਹੁਣ ਮੇਰਾ ਇੱਕੋ ਹੀ ਸੁਪਨਾ ਕਿ ਆਪਾਂ ਕੁਛ ਹਨਾ ਕਰੀਏ, ਤੇ ਸਟਰਗਲ ਜਾਰੀ ਆ ਹੁਣ, ਤੇ ਬਹੁਤ ਜਲਦੀ ਆਪਾਂ ਕਰਾਂਗੇ ਕੁਛ ਨਾ ਕੁਛ ਵੱਡਾ।
ਕਿੰਨੇ ਕੇ ਉਤੜਾਓ ਚੜਾਓ ਦੇਖਣ ਨੂੰ ਮਿਲੇ, ਮਤਲਬ ਅਪ ਐਂਡ ਡਾਊਨਸ ਦੇਖਣ ਨੂੰ ਮਿਲੇ ਨੇ ਲਾਈਫ ਦੇ ਵਿੱਚ?
ਅਪ ਐਂਡ ਡਾਊਨਸ ਤਾਂ ਬਈ ਬਹੁਤ ਦੇਖਣ ਨੂੰ ਮਿਲ ਗਏ, ਹਨਾ। ਕਈ ਵਾਰ ਐਂ ਹੁੰਦਾ ਸੀਗਾ ਵੀ ਪੈਸੇ ਮੁੱਕ ਜਾਣੇ। ਹੁਣ ਇੱਕ ਕੇਰਾਂ ਮੈਂ ਮੋਟਰਸਾਈਕਲ ਲਿੱਤਾ ਸੀਗਾ ਬਈ, ਤੇ ਉਹਦੀ ਕਿਸ਼ਤਾਂ ਨਹੀਂ ਸੀ ਭਰ ਹੋਈਆਂ ਮੇਰੇ ਤੋਂ, ਮੋਟਰਸਾਈਕਲ ਚੱਕ ਕੇ ਲੈ ਗਏ ਸੀਗੇ। ਤੇ ਦੋ ਮਹੀਨੇ ਉਹ ਐਂ ਹੋਇਆ ਕਿ ਮੋਟਰਸਾਈਕਲ ਉਹਨਾਂ ਕੋਲ ਖੜ੍ਹਾ ਰਿਹਾ ਸੀਗਾ। ਤੇ ਇੱਕ ਸਿਚੁਏਸ਼ਨ ਹੈਗੀ ਸੀ ਵੀ ਵੇਚ ਦਈਏ ਹੈ ਨਾ, ਵੀ ਕਿਉਂਕਿ ਮੰਮਾ ਦਾ ਗਿਫਟ ਸੀਗਾ, ਵੇਚ ਸਕਦਾ ਨਹੀਂ ਸੀਗਾ, ਥੋਟ ਆ ਗਿਆ ਸੀਗਾ। ਤੇ ਉਹ ਕਿਸੇ ਵੀ ਤਰ੍ਹਾਂ ਮੰਮਾ ਨੇ ਚਲੋ ਪੈਸੇ ਕਰਕੇ ਦਿੱਤੇ ਤੇ ਉਹ ਫਿਰ ਕਢਾ ਕੇ ਲੈ ਕੇ ਆਇਆ ਸੀਗਾ ਮੈਂ। ਉਤਾਰ ਚੜ੍ਹਾਅ ਤਾਂ ਚੱਲਦੇ ਹੀ ਰਹਿੰਦੇ ਆ ਬਈ ਜ਼ਿੰਦਗੀ 'ਚ, ਭਾਵੇਂ ਸਟਾਰ ਹੈ, ਭਾਵੇਂ ਆਮ ਇਨਸਾਨ ਹੈ, ਭਾਵੇਂ ਕੋਈ ਵੀ ਹੈ, ਭਾਵੇਂ ਅੰਬਾਨੀ ਵੀ ਹੈ ਨਾ, ਉਹਦੀ ਲਾਈਫ 'ਚ ਵੀ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ।
ਤੁਸੀਂ ਗੱਲ ਕਰੀਏ ਜਿਵੇਂ ਅੱਜ ਦਾ ਯੂਥ ਤੁਹਾਡੇ ਵਰਗਾ ਫਿਲਮਾਂ ਦੇ ਵਿੱਚ ਜਾ ਰਿਹਾ, ਲਾਈਫ ਵਾਸਤੇ ਸਟਰਗਲ ਕਰ ਰਿਹਾ, ਪਰ ਕਿਤੇ ਨਾ ਕਿਤੇ ਯੂਥ ਨਸ਼ਿਆਂ ਦੇ ਵਿੱਚ ਪੈ ਜਾਂਦਾ, ਨਸ਼ਿਆਂ ਦੇ ਵਿੱਚ ਡੁੱਬ ਜਾਂਦਾ, ਘਰਦਿਆਂ ਦਾ ਮਤਲਬ ਉਜਾੜ ਪੈ ਜਾਂਦਾ ਇੱਕ ਤਰੀਕੇ ਨਾਲ। ਤੁਸੀਂ ਕਦੇ ਇਹ ਰਾਵਾਂ ਤੇ ਗਏ ਹੋ ਜਾਂ ਫਿਰ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹੋ ਜਿਹੇ ਰਾਵਾਂ ਤੋਂ ਦੂਰ ਰਹੋ, ਕੀ ਜਾਣਕਾਰੀ ਦਵੋਗੇ?
ਕੇਰਾਂ ਬਈ ਇੱਕ ਦੋ ਵਾਰ ਹੋਇਆ ਕਿ ਮੈਂ ਗਿਆ, ਘਰੇ ਵੀ ਫੜਿਆ ਗਿਆ ਸੀਗਾ ਮੈਂ। ਤੇ ਇਹ ਕੰਮ ਤੋਂ ਬਈ ਦੂਰ ਹੀ ਰਹਿਣਾ ਸਹੀ ਆ, ਜਿੱਥੇ ਤੱਕ ਮੈਂ ਕਹਿੰਦਾ ਵੀ ਨਸ਼ਿਆਂ ਕਰਕੇ ਨਾ ਬੰਦਾ ਇੱਕ ਹਿਚਕਿਚਾਹਟ ਜਿਹੀ ਵਾਲਾ ਹੋ ਜਾਂਦਾ, ਖਿਝਿਆ ਹੋਇਆ ਹੋ ਜਾਂਦਾ। ਤੇ ਜਦੋਂ ਨਸ਼ਿਆਂ ਤੋਂ ਬਾਹਰ ਆਉਂਦਾ, ਉਹ ਲਾਈਫ ਬਹੁਤ ਦੋ ਤਿੰਨ ਮਹੀਨੇ ਬਹੁਤ ਡਿਫੀਕਲਟ ਰਹਿੰਦੇ ਆ ਉਹ ਨਸ਼ਾ ਛੱਡਣ ਵਾਸਤੇ। ਤੇ ਜਦੋਂ ਉਹ ਜਦੋਂ ਨਸ਼ੇ ਤੋਂ ਫ੍ਰੀ ਹੋ ਜਾਂਦਾ ਨਾ, ਉਹ ਹੈਪੀ ਲਾਈਫ ਬਹੁਤ ਹੁੰਦੀ ਆ। ਕਿਉਂਕਿ ਹੁਣ ਮੈਂ ਮੈਂ ਆਪਦਾ ਐਕਸਪੀਰੀਅੰਸ ਸ਼ੇਅਰ ਕਰਦਾ। ਪਹਿਲਾਂ ਮੇਰਾ ਬ੍ਰਦਰ ਵੀ ਸੀਗਾ ਬਹੁਤ ਜ਼ਿਆਦਾ ਨਸ਼ੇ 'ਚ, ਤੇ ਉਹਨਾਂ ਨੇ ਜਦੋਂ ਛੱਡਿਆ ਤੇ ਦੋ ਕੁ ਮਹੀਨੇ ਡਿਪਰੈਸ਼ਨ 'ਚ ਰਿਹਾ ਉਹ, ਮਤਲਬ ਕਿ ਬਹੁਤ ਜ਼ਿਆਦਾ ਬਿਮਾਰ ਸੀ। ਤੇ ਜਦੋਂ ਹੁਣ ਠੀਕ ਹੋਇਆ ਵੀ ਥੋੜ੍ਹਾ ਜਿਹਾ ਠੀਕ ਆ ਉਹ। ਤੇ ਐਵੇਂ ਮੇਰੇ ਪਾਪਾ ਨੇ, ਪਾਪਾ ਡਰਿੰਕ ਕਰਦੇ ਸੀਗੇ, ਤੇ ਹੁਣ ਜਦੋਂ ਪਾਪਾ ਨੇ ਡਰਿੰਕ ਛੱਡਿਆ, ਉਹ ਹੈਪੀ ਰਹਿੰਦੇ ਆ ਬਈ। ਜਦੋਂ ਨਸ਼ੇ ਤੋਂ ਰਿਲੀਫ ਮਿਲ ਜਾਂਦਾ ਨਾ, ਬੰਦਾ ਆਟੋਮੈਟਿਕਲੀ ਹੈਪੀ ਰਹਿਣ ਲੱਗ ਜਾਂਦਾ, ਗੱਲਾਂ ਬਾਤਾਂ ਕਰਨੀਆਂ ਹੈ ਨਾ ਘਰਦਿਆਂ ਨਾਲ। ਤੇ ਜਦੋਂ ਨਸ਼ੇ 'ਚ ਰਹਿੰਦਾ ਬੰਦਾ ਗੱਲਾਂ ਬਾਤਾਂ ਕਦੇ ਨਹੀਂ ਕਰਦਾ, ਉਹ ਹਮੇਸ਼ਾ ਲੜਦਾ ਆ।
ਤੇ ਬਾਬਾ ਜੀ, ਕਿਹੜਾ ਥੀਏਟਰ ਦਾ ਪਲੇ ਸਭ ਤੋਂ ਬੈਸਟ ਰਿਹਾ ਤੁਹਾਡੀ ਜ਼ਿੰਦਗੀ ਦਾ, ਸਭ ਤੋਂ ਜ਼ਿਆਦਾ ਯਾਦਗਾਰ?
ਯਾਦਗਾਰ ਮੇਰੀ ਜ਼ਿੰਦਗੀ ਦਾ ਮੈਂ ਇੱਕ ਦੋ ਪਲੇ ਕੀਤੇ ਨੇ, ਦੋ ਹੀ ਪਲੇ ਮੇਰੇ ਬੈਸਟ ਰਹੇ ਨੇ। ਇੱਕ ਤਾਂ ਸੀਗਾ ਮੁਕਤੀ ਧਾਮ, ਠੀਕ, ਸੁੱਖੀ ਪਾਤੜਾਂ ਜੀ ਨੇ ਕਰਾਇਆ ਸੀਗਾ, ਉਹ ਅਸੀਂ ਜੰਮੂ ਕਰਕੇ ਆਏ ਸੀਗੇ ਤੇ ਉਹ ਬਹੁਤ ਇਮੋਸ਼ਨਲ ਪਲੇ ਸੀਗਾ। ਤੇ ਦੂਜਾ ਸੀਗਾ ਰੂਪ ਕੰਵਰ, ਇਹ ਯੂਨੀਵਰਸਿਟੀ ਕੀਤਾ ਸੀਗਾ ਅਸੀਂ, ਬਹੁਤ ਯਾਦਗਾਰ ਪਲੇ ਸੀਗਾ। ਤੇ ਕੁੱਟ ਵੀ ਬਹੁਤ ਖਾਧੀ ਆ ਉਸਤਾਦਾਂ ਤੋਂ ਅਸੀਂ, ਡੰਡੇ ਵੀ ਬਹੁਤ ਖਾਧੇ ਆ, ਨੋ ਡਾਊਟ। ਹਾਂ, ਇੱਕ ਜਿਹੜੀ ਮੇਰੀ ਸ਼ੁਰੂਆਤ ਹੋਈ ਸੀਗੀ ਥੀਏਟਰ ਦੀ ਦੋ ਹਜ਼ਾਰ ਬਾਈ ਬਾਈ 'ਚ ਹੋਈ ਸੀਗੀ ਤੇ ਨੁੱਕੜ ਤੋਂ ਹੋਈ ਸੀਗੀ। ਮੈਂ ਨੁੱਕੜ 'ਚ ਬਹੁਤ ਕੁਝ ਸਿੱਖਿਆ ਬਈ, ਜ ਸੁਰਜੀਤ ਜੁਗਨੂ ਜੀ ਹੋ ਗਏ, ਸੁੱਖੀ ਪਾਤੜਾਂ ਜੀ ਹੋ ਗਏ, ਸਾਡੇ ਸੀਨੀਅਰ ਹੋ ਗਏ, ਬਹੁਤ ਕੁਝ ਸਿਖਾਉਂਦੇ ਸੀਗੇ। ਤੇ ਮੇਰੀ ਲਾਈਫ ਥੀਏਟਰ ਨੇ ਹੀ ਚੇਂਜ ਕੀਤੀ ਹੈ, ਕਿਉਂਕਿ ਮੈਂ ਖੁਦ ਇੱਕ ਵਾਰੀ ਡਿਸ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀਗਾ ਥੋੜ੍ਹਾ ਬਹੁਤਾ, ਤੇ ਇਕੱਲਾ ਬੈਠਾ ਰੋਣ ਲੱਗ ਜਾਂਦਾ ਸੀਗਾ ਬਈ ਮੈਂ। ਤੇ ਉਹ ਤੋਂ ਬਾਅਦ ਜਦੋਂ ਮੈਂ ਥੀਏਟਰ 'ਚ ਗਿਆ, ਉੱਥੋਂ ਮੇਰੀ ਲਾਈਫ ਬਦਲਾਅ ਆਈ ਵੀ ਆਹ ਵੀ ਜ਼ਿੰਦਗੀ ਆ। ਤੇ ਥੀਏਟਰ ਲਾਈਫ 'ਚ ਇੱਕ ਬਾਡੀ 'ਚ ਬੰਦਾ ਚਾਰ ਚਾਰ ਪੰਜ ਤੋਂ ਚਾਰ ਚਾਰ ਪੰਜ ਪੰਜ ਲਾਈਫ ਜਿੰਦਾ, ਤੇ ਉਹ ਲਾਈਫ ਕਿਵੇਂ ਜਿੰਦਾ? ਜਿਵੇਂ ਹੁਣ ਬੱਚੇ ਦਾ ਕਰੈਕਟਰ ਆ ਉਹ ਵੀ ਉਹ ਕਰਦਾ, ਬੁੱਢੇ ਦਾ ਕਰੈਕਟਰ ਆ ਉਹ ਵੀ ਉਹ ਕਰਦਾ, ਲੇਡੀ ਕਰੈਕਟਰ ਵੀ ਕਰਦਾ, ਕਿੰਨਰ ਕਰੈਕਟਰ ਵੀ ਕਰਦਾ, ਸਾਰੇ ਕਰੈਕਟਰ ਇੱਕ ਬੰਦਾ ਕਰਦਾ ਕਈ ਵਾਰੀ।
ਕਿੰਨਰ ਦਾ ਜ਼ਿਕਰ ਕਰਿਆ ਤੁਸੀਂ, ਕਿੰਨਰ ਦਾ ਕਦੇ ਕਰੈਕਟਰ ਕਰਿਆ?
ਮੈਂ ਬਈ ਗੇ ਦਾ ਕੀਤਾ।
ਕਰਕੇ ਦਿਖਾਓਗੇ ਦਰਸ਼ਕਾਂ ਨੂੰ?
ਕੀ ਦਾ ਬਈ, ਹੁਣ ਮੈਂ ਬੈਠੇ ਬੈਠੇ ਤਾਂ ਕਿਵੇਂ ਕਰਕੇ ਦਿਖਾਵਾਂ ਤੇ
ਜਾਂ ਬਾਤ ਚੇਂਜ ਕਰਕੇ ਦਿਖਾ ਦਿਓ।
ਆਵਾਜ਼ ਹੁਣ ਮੈਨੂੰ ਡਾਇਲੋਗ ਵੀ ਨਹੀਂ ਯਾਦ ਹੈਗਾ ਤੇ ਕਿਵੇਂ ਸੀ।
ਚਲੋ ਨਾ, ਬਹੁਤ ਵਧੀਆ ਲੱਗਿਆ ਤੁਹਾਨੂੰ। ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬਿਨੂ ਢਿੱਲੋ ਜੀ ਨਾਲ ਫਿਲਮ ਦੇ ਵਿੱਚ ਕੰਮ ਕਰਿਆ, ਤੁਹਾਡੀ ਸਟਰਗਲ ਲਾਈਫ ਬਹੁਤ ਵਧੀਆ ਲੱਗੀ। ਬਾਕੀ ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸੂੰਗਾ ਕਿ ਇਹ ਮੇਰਾ ਮਿੱਤਰ ਹੈ ਤੇ ਇਹਨੇ ਵੀ, ਮੈਂ ਵੀ ਇਹਦੇ ਨਾਲ ਥੀਏਟਰ ਕਰਿਆ ਰੂਪ ਕਵਰ ਦੇ ਵਿੱਚ, ਅਸੀਂ ਇਕੱਠੇ ਸੀ ਤੇ ਬਹੁਤ ਵਧੀਆ ਲੱਗਦਾ ਜਦੋਂ ਆਪਣਾ ਮਿੱਤਰ ਜਾਂ ਦੋਸਤ ਅੱਗੇ ਸਟਰਗਲ ਕਰਦਾ ਲਾਈਫ 'ਚ ਤੇ ਤਰੱਕੀਆਂ ਕਰਦਾ, ਤੇ ਅਸੀਂ ਵੀ ਇਹੀ ਕਰਾਂਗੇ ਹੋਪ ਕਿ ਇਹਨੂੰ ਤਰੱਕੀਆਂ ਮਿਲਣ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India Focus ਚੌਵੀ ਦੇ ਨਾਲ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।